ਸਭ ਤੋਂ ਪਹਿਲਾਂ ਤੇ ਗੁਰੂ ਫਤਿਹ ਦੀ ਸਾਂਝ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਿਲੱਖਣ ਜਿਹੀ ਸਾਂਝ ਤੁਹਾਡੇ ਨਾਲ ਪਾਉਣ ਜਾ ਰਿਹਾ, ਤੁਹਾਡਾ ਆਪਣਾ ਰਣਜੀਤ ਰਾਣਾ ਸੂਜੋ ਕਲੀਆ। ਬਹੁਤ ਮਾਣ ਤੇ ਸਤਿਕਾਰ ਦੀ ਗੱਲ ਆ, ਖਾਸ ਕਰ ਸਾਡੇ ਜ਼ਿਲ੍ਹੇ ਵਾਸਤੇ, ਪੰਜਾਬ ਵਾਸਤੇ। ਇੱਕ ਪਛੜਿਆ ਜਿਹਾ ਪਿੰਡ ਦਬੂਲੀਆਂ, ਉਹਦੇ ਵਾਸਤੇ ਤੇ ਬਹੁਤ ਹੀ ਵੱਡੇ ਮਾਣ ਦੀ ਗੱਲ ਆ। ਇਹ ਕੋਈ ਰਾਜਨੀਤਿਕ ਗੱਲ ਨਹੀਂ ਹੈਗੀ, ਕੋਈ ਪੋਲਿਟਿਕਸ ਦੇ ਵਿੱਚ ਵਾਲੀ ਗੱਲ ਨਹੀਂ ਹੈਗੀ। ਜੇ ਕਿਸੇ ਬੰਦੇ ਨੇ ਕੋਈ ਅਚੀਵ ਕੀਤਾ ਨਾ, ਜਿਸ ਬੰਦੇ ਨੇ ਕੋਈ ਦੇਸ਼ ਵਾਸਤੇ ਖੱਟਿਆ, ਕੁਛ ਕਮਾਇਆ, ਜ਼ਿੰਦਗੀ ਦਾ ਹਿੱਸਾ ਉਸ ਵਾਸਤੇ ਲਾਇਆ ਨਾ, ਉਹਦਾ ਮੇਰਾ ਫਰਜ਼ ਬਣਦਾ, ਜੋ ਬਾਬੇ ਨਾਨਕ ਨੇ ਉਹਨਾਂ ਦੱਸਿਆ ਨਾ, ਤੇ ਮੈਂ ਉਹਦੀ ਸਿਫਤ ਸਲਾਹ ਕਰਾਂ ਔਰ ਦੱਸਾਂ ਵੀ ਕਿੱਥੋਂ ਤੱਕ ਉਹ ਬੰਦਾ ਪਹੁੰਚਿਆ। ਮੇਰੀ ਮੁਰਾਦ ਸਰਦਾਰ ਸੱਜਣ ਸਿੰਘ ਚੀਮਾ ਸਾਹਿਬ, SSP retire ਆ, ਜਿਹੜੇ ਦਬੂਲੀਆਂ ਪਿੰਡੋਂ ਬਿਲੋਂਗ ਕਰਦੇ ਤੇ ਕਪੂਰਥਲਾ ਜ਼ਿਲ੍ਹਾ ਤੇ ਸੁਲਤਾਨਪੁਰ ਦੇ ਹਲਕਾ ਇੰਚਾਰਜ ਆ ਆਮ ਆਦਮੀ ਪਾਰਟੀ ਦੇ। ਦੇਖੋ, ਇਹਨੂੰ ਇਹ ਐਂਗਲ ਨਾਲ ਨਹੀਂ ਉਹ ਕਦੀ ਜ਼ਿੰਦਗੀ 'ਚ ਵੀ ਮੈਂ ਸ਼ਾਇਦ ਆਮ ਆਦਮੀ ਚੱਲਿਆ ਜਾਂ ਰਾਣੇ ਪਰਿਵਾਰ ਦਾ ਸਾਥ ਛੱਡ ਕੇ ਉੱਧਰ ਚੱਲਿਆ। ਨਹੀਂ, ਜਿਹੜਾ ਬੰਦਾ ਅਚੀਵ ਕਰਦਾ ਯਾਰ, ਮੇਰਾ ਫਰਜ਼ ਬਣਦਾ ਵੀ ਉਹਦੀ ਸਿਫਤ ਸਲਾਹ ਕਰਾਂ। ਜਿਮਖਾਨਾ ਕਲੱਬ ਹੈਗਾ, ਇੰਟਰਨੈਸ਼ਨਲ ਕਲੱਬ ਆ, ਜਿੱਥੇ ਐਂਟਰੀ ਕਿਸੇ ਬੰਦੇ ਨੂੰ ਮੁਸ਼ਕਲ ਨਾਲ ਮਿਲਦੀ। ਉਹਦਾ ਮੇਨ ਹੈੱਡਕੁਆਰਟਰ ਹੈਗਾ ਬੰਬਈ। ਉੱਥੇ ਸਾਰੇ ਦੇਸ਼ ਦੇ ਵਿੱਚੋਂ ਪੰਜ ਬੰਦੇ ਉਹਨਾਂ ਨੇ ਚੁਣੇ ਜੀ, ਤੇ ਪੰਜਾਂ ਬੰਦਿਆਂ ਚੋਂ ਦੂਜਾ ਨੰਬਰ ਮੇਰੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਸੱਜਣ ਸਿੰਘ ਚੀਮੇ ਦਾ ਸੀਗਾ। ਉਹਨਾਂ ਉੱਥੇ ਜਾ ਕੇ ਬਹੁਤ ਵੱਡੇ ਢੰਗ ਨਾਲ ਅਚੀਵ ਕੀਤਾ, ਬਹੁਤ ਵੱਡਾ ਅਵਾਰਡ ਲੈ ਕੇ ਆਏ। ਉਹ ਇੱਕ ਫਖਰ ਮਹਿਸੂਸ ਕਰਦਾ, ਇੱਕ ਪੱਗ ਵਾਲਾ ਸਰਦਾਰ, ਜਿੱਥੇ ਸਾਰੇ, ਮੈਂ ਤੇ ਇੱਕੋ ਦੇਖਿਆ ਜੀ ਪੱਗ ਵਾਲਾ ਸਰਦਾਰ, ਤੇ ਵੱਡੇ ਲੈਵਲ ਦੀਆਂ ਗੱਲਾਂ ਸੀਗਾ ਉੱਥੇ। ਬਹੁਤ ਵੱਡੇ ਵੱਡੇ ਕਮਿਸ਼ਨਰ, ਜਿਨ੍ਹਾਂ ਨੂੰ ਕਿਤੇ ਮਿਲਣ ਦਾ ਕਿਸੇ ਨੂੰ ਮੌਕਾ ਨਹੀਂ ਮਿਲਦਾ, ਤੇ ਉਸ ਉੱਤੇ ਜਾ ਕੇ, ਏਡੇ ਵੱਡੇ ਫੰਕਸ਼ਨ ਦੇ ਉੱਤੇ ਜਾ ਕੇ ਦੂਜੀ ਕੁਰਸੀ ਸਾਂਭਣੀ ਮੇਰੀ ਹਿੰਮਤ ਤੋਂ ਬਾਹਰ ਆ ਭਾਈ। ਤੇ ਉੱਥੇ ਜਾ ਕੇ ਬੰਬਈ ਦੇ ਵਿੱਚ ਇੱਕ ਬਹੁਤ ਵੱਡਾ ਸਮਾਰੋਹ ਸੀਗਾ, ਜਿੱਥੇ ਵੱਡੇ ਵੱਡੇ ਕਲਾਕਾਰ, ਜਿਹੜੇ ਬਿਲਕੁਲ ਆਪਾਂ ਵੇਖੀਏ ਨਾਮੀ ਹਸਤੀਆਂ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਬਹੁਤ ਵੱਡੇ ਕਲਾਕਾਰ, ਜਿਨ੍ਹਾਂ ਨੂੰ ਮਿਲਣ ਵਾਸਤੇ ਕੋਈ ਬਹੁਤ ਦੇਰ ਲਾਈਨ 'ਚ ਲੱਗਣਾ ਪੈਂਦਾ, ਬਹੁਤ ਸਮਾਂ ਘਾਲਣਾ ਘਾਲਣੀ ਪੈਂਦੀ ਆ। ਮੇਰੀ ਮੁਰਾਦ ਜਿੱਦਾਂ ਜਿੰਨੇ ਵੀ ਫਿਲਮੀ ਸਿਤਾਰੇ, ਜਿੰਨੇ ਵੀ A to Z, ਜਿੱਥੋਂ ਤੱਕ ਮੇਰੀ ਨਿਗਾਹ ਗਈ ਆ ਤੇ ਉੱਥੋਂ ਤੱਕ ਇਹਨਾਂ ਨੇ ਉੱਥੇ ਅਚੀਵ ਕੀਤਾ। ਦੂਜੇ ਨੰਬਰ ਦਾ ਅਵਾਰਡ ਇਹਨਾਂ ਕੋਲ ਸੀਗਾ। ਪੂਰੇ ਭਾਰਤ ਦੇ ਵਿੱਚੋਂ, ਭਾਰਤ ਦੇਸ਼ ਦੇ ਵਿੱਚੋਂ ਪੰਜ ਬੰਦੇ ਜਿਹੜੇ ਨਾਮੀ ਬੰਦੇ ਆ, ਉਹਨਾਂ ਨੂੰ ਸੱਦਿਆ ਗਿਆ। ਇਹਨੂੰ ਰਾਜਨੀਤਿਕ ਢੰਗ ਨਾਲ ਜੋੜਨਾ, ਕਿਉਂਕਿ ਮੈਂ ਜਿੱਥੇ ਖੜ੍ਹਾ, ਮੈਂ ਉੱਥੇ ਖੜ੍ਹਾ। ਕੱਲ੍ਹ ਨੂੰ ਕੋਈ ਕਹੇ ਜੋ ਵੀ ਸੱਜਣ ਸਿੰਘ ਚੀਮੇ ਨਾਲ ਚੱਲਿਆ ਜਾਂ ਕਿੱਥੇ ਚੱਲਿਆ ਹੈ, ਰਾਜਨੀਤਿਕ ਗੱਲਾਂ ਵੱਖਰੀਆਂ।
ਭਾਈਚਾਰਾ ਵੱਖਰਾ। ਮੇਰੇ ਵੱਡੇ ਭਾਈ ਸਾਹਿਬ ਆ, ਬੜੇ ਸਤਿਕਾਰਯੋਗ ਆ ਮੇਰੇ, ਬਹੁਤ ਵਧੀਆ। ਤੇ ਉਹਨਾਂ ਦਾ ਜੋ ਮੈਂ ਉੱਥੇ ਕੱਦ ਕਾਠ ਦੇਖਿਆ ਤੇ ਮੈਨੂੰ ਉਹ ਬਾਹਰੋਂ ਕਿਤੋਂ ਉਹ ਮਿਲੀ ਉਹਨਾਂ ਦੇ ਜਿਹੜੀ ਉੱਥੇ ਜੋ ਸ਼ੂਟ ਹੋਇਆ, ਤੇ ਉਹਦੇ ਉੱਤੇ ਮੈਂ ਕਿਹਾ ਵੀ ਮੈਂ ਵਧਾਈਆਂ ਦੇਵਾਂ ਸੱਜਣ ਸਿੰਘ ਚੀਮਾ ਨੂੰ। ਸੱਜਣ ਸਿੰਘ ਚੀਮਾ ਜੀ, ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਤੁਸੀਂ ਜਿੱਥੇ ਦੇਸ਼ ਦਾ ਨਾਂ ਉੱਚਾ ਕੀਤਾ, ਉੱਥੇ ਨਾਲ ਦੀ ਨਾਲ ਪੰਜਾਬ ਦਾ ਨਾਂ ਉੱਚਾ ਕੀਤਾ, ਉਹਦੇ ਨਾਲ ਦੀ ਨਾਲ ਕਪੂਰਥਲਾ ਜ਼ਿਲ੍ਹਾ ਤੇ ਪਿੰਡ ਦਬੂੜੀਆਂ, ਖਾਸ ਕਰ ਸਾਡਾ ਸੁਲਤਾਨਪੁਰ ਹਲਕਾ, ਉਹਦਾ ਨਾਮ ਉੱਚਾ ਕੀਤਾ। ਇਹ ਕਹਿੰਦਾ ਰਣਜੀਤ ਰਾਣਾ ਸਟੂਡੀਓ ਕਾਲੀਆ, ਸਾਂਝ ਪਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।